ਓਸ਼ੋ ਕਹਿੰਦੇ ਨੇ ਕਿ ਅਕੇਲਾਪਨ ਨੂੰ ਲੋਕ ਨਾ ਦੁੱਖ ਸਮਝਦੇ ਆ, ਪਰ ਅਸਲ ਵਿੱਚ ਅਕੇਲਾਪਨ ਪਰਮਾਤਮਾ ਵੱਲ ਜਾਣ ਦਾ ਦਰਵਾਜ਼ਾ ਹੈ। ਜਦੋਂ ਤੂੰ ਇਕੱਲਾ ਹੁੰਨਾ ਹੈ ਤਾਂ ਤੂੰ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ। ਭੀੜ ਵਿੱਚ ਤੁਸੀਂ ਗੁੰਮ ਹੋ ਜਾਂਦੇ ਹੋ, ਪਰ ਚੁੱਪ ਵਿੱਚ ਤੈਨੂੰ ਆਪਣਾ ਸਰੂਪ ਮਿਲਦਾ ਹੈ। ਲੋਕੀ ਇਕੱਲੇ ਹੋਣ ਤੋਂ ਡਰਦੇ ਨੇ, ਕਿਉਂਕਿ ਜਦੋਂ ਇਕੱਲੇ ਹੁੰਨੇ ਆ ਤਾਂ ਆਪਣੇ ਅੰਦਰ ਦੇ ਸੱਚ ਨਾਲ ਮਿਲਣਾ ਹੁੰਦਾ ਹੈ। ਇਸ ਕਰਕੇ ਇਹ ਤੋਂ ਡਰ ਲੱਗਦਾ ਹੈ। ਅਕੇਲਾਪਣ ਸਜ਼ਾ ਨਹੀਂ ਹੈਗੀ, ਇਹ ਧਿਆਨ ਦੀ ਸ਼ੁਰੂਆਤ ਹੈ। ਜਿਸ ਦਿਨ ਤੂੰ ਇਕੱਲੇ ਰਹਿਣ ਵਿੱਚ ਖੁਸ਼ ਹੋ ਗਿਆ, ਉਸ ਦਿਨ ਤੈਨੂੰ ਕੋਈ ਵੀ ਤਨਹਾ ਨਹੀਂ ਕਰ ਸਕਦਾ। ਇਕੱਲਾਪਣ ਖਾਲੀਪਣ ਨਹੀਂ ਹੈਗਾ, ਇਹ ਪੂਰਨਤਾ ਵੱਲ ਜਾਣ ਦਾ ਰਸਤਾ ਆ। ਆਪਣੇ ਆਪ ਨਾਲ ਬੈਠੋ, ਆਪਣੀ ਸਾਹ ਦੇ ਨਾਲ ਦਿਲ ਦੀ ਧੜਕਣ ਮਹਿਸੂਸ ਕਰੋ। ਇਹੀ ਧਿਆਨ ਆ ਤੇ ਇਹੀ ਆਤਮਿਕ ਜਾਗਰੂਕਤਾ ਵਾ।